ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਦੇ ਅਰੈਸਟ ਕੀਤੇ ਵਰਕਰਾਂ ਨੂੰ ਤੁਰੰਤ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ। ਕਰ ਦਿੱਤਾ। ਇਸ ਢੰਗ ਦੇ ਨਾਲ ਇਹਦਾ ਮਤਲਬ ਕੀ ਆ ਵੀ ਸਰਕਾਰ ਤੇ ਨੇ ਮਤਲਬ ਜਿਹੜਾ ਮਿਲ ਮਾਲਕਾਂ ਦਾ ਮਤਲਬ ਜਿਹੜਾ ਉਹਦਾ ਬੋਝ ਹੋਰ ਪਾ ਦਿੱਤਾ ਮਜ਼ਦੂਰ ਤੇ। ਹੁਣ ਉਹ ਜਵਾਬ ਨਹੀਂ ਦੇ ਸਕੇਗਾ ਵੀ ਅਸੀਂ ਓਵਰ ਟਾਈਮ ਨਹੀਂ ਲਾਉਣਾ।
ਦੋਸਤੋ, 12 ਫਰਵਰੀ ਨੂੰ ਦੇਸ਼ ਭਰ ਦੇ ਵਿੱਚ ਹੜਤਾਲ ਹੋਣ ਜਾ ਰਹੀ ਹੈ। 12 ਫਰਵਰੀ ਨੂੰ ਪੂਰੇ ਦੇਸ਼ ਦੇ ਅੰਦਰ ਹੜਤਾਲ ਹੋਣ ਜਾ ਰਹੀ ਹੈ। ਇਸ ਹੜਤਾਲ ਨੂੰ ਕਾਮਯਾਬ ਕਰਨ ਦੇ ਲਈ ਜਥੇਬੰਦੀਆਂ ਨੇ ਕਮਰ ਕਸੇ ਕੱਸ ਲਏ ਨੇ। ਜਥੇਬੰਦੀਆਂ ਨੇ ਤਿਆਰੀਆਂ ਆਰੰਭ ਦਿੱਤੀਆਂ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ Centre of India Trade Union ਵੱਲੋਂ ਕਨਵੈਨਸ਼ਨ ਕੀਤੀ ਗਈ ਹੈ। ਇਹ ਕਨਵੈਨਸ਼ਨ 12 ਫਰਵਰੀ ਦੀ ਹੜਤਾਲ ਦੀ ਕਾਮਯਾਬੀ ਲਈ ਕੀਤੀ ਗਈ ਹੈ। ਅੱਜ Centre of India Trade Union ਵੱਲੋਂ ਸੰਗਰੂਰ ਦੇ ਵਿੱਚ ਭਰਵੀਂ ਕਨਵੈਨਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਭਰਵੀਂ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜੇ ਅਸੀਂ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ PRTC Punbus Worker Union, IAL Worker Union, Shreehans Worker Union, Mid Day Meal Worker Union, ਭੱਠਾ ਮਜ਼ਦੂਰ ਵਰਕਰ ਯੂਨੀਅਨ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ, ਮਨਰੇਗਾ ਮਜ਼ਦੂਰ ਯੂਨੀਅਨ, ਆਂਗਣਵਾੜੀ ਵਰਕਰ ਯੂਨੀਅਨ ਤੇ ਐਫਸੀਆਈ ਪੱਲੇਦਾਰ ਯੂਨੀਅਨ ਦੇ ਆਗੂਆਂ ਨੇ ਜਿਹੜੀ ਹੈ ਸ਼ਮੂਲੀਅਤ ਕੀਤੀ ਹੈ। ਸੀਟੂ ਨਾਲ ਸੰਬੰਧਿਤ ਇਹ ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਹਾਜ਼ਰ ਹੋਏ ਨੇ। ਇਸ ਮੌਕੇ ਜਿਹੜੇ ਸੀਟੂ ਦੇ ਪੰਜਾਬ ਦੇ ਪ੍ਰਧਾਨ ਨੇ ਚੰਦਰ ਸ਼ੇਖਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਚੰਦਰ ਸ਼ੇਖਰ ਹੋਰਾਂ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਇਹ ਤਿਆਰੀਆਂ 12 ਫਰਵਰੀ ਨੂੰ ਜੋ ਹੜਤਾਲ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਕੀਤੀ ਜਾ ਰਹੀ ਹੈ, ਦੇਸ਼ ਦੀਆਂ 10 ਕੌਮੀ ਟ੍ਰੇਡ ਯੂਨੀਅਨਾਂ ਨੇ ਹੜਤਾਲ ਦਾ ਸੱਦਾ ਦਿੱਤਾ ਹੈ, ਉਸ ਹੜਤਾਲ ਨੂੰ ਕਾਮਯਾਬ ਕਰਨ ਦੇ ਲਈ ਜਿਹੜੀ ਹੈ ਇਹ ਉਸ ਦੀ ਤਿਆਰੀ ਵਜੋਂ ਜਿਹੜੀ ਕਨਵੈਨਸ਼ਨ ਹੈ ਅੱਜ ਸੰਗਰੂਰ ਦੇ ਵਿੱਚ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਤੋਂ ਦਿਖਾ ਰਹੇ ਹਾਂ।
ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ ਦੀ ਸੀਆਈਟੀਯੂ ਨਾਲ ਸੰਬੰਧਿਤ ਯੂਨੀਅਨਾਂ, ਉਹਨਾਂ ਦੇ ਆਗੂਆਂ ਦੀ ਮੀਟਿੰਗ ਕੀਤੀ ਹੈ 12 ਫਰਵਰੀ ਦੀ ਹੜਤਾਲ ਦੀ ਤਿਆਰੀ ਦੇ ਸੰਬੰਧ 'ਚ। ਥੱਲੇ ਤੋਂ ਉਹਨਾਂ ਤੋਂ ਰਿਪੋਰਟ ਵੀ ਲਈ ਹੈ ਕਿ ਕਿੰਨੇ ਹੈਂਡਬਿਲ, ਕਿੰਨੇ ਪੋਸਟਰ, ਕਿਵੇਂ ਕਿਵੇਂ ਪ੍ਰਚਾਰ ਕੀਤਾ ਜਾ ਰਿਹਾ, ਕਿੱਥੇ ਜਨਰਲ ਬੋਡੀ ਮੀਟਿੰਗਾਂ ਹੋ ਚੁੱਕੀਆਂ, ਕਿੱਥੇ ਹੋਣੀ ਹੈ। ਨੋਟਿਸ ਦਿੱਤੇ ਗਏ ਹੈ ਹੜਤਾਲ ਦੇ ਸਾਰੀਆਂ ਥਾਵਾਂ ਤੇ ਮਾਲਕਾਂ ਨੂੰ, ਮੈਨੇਜਮੈਂਟਾਂ ਨੂੰ। ਸਾਨੂੰ ਉਮੀਦ ਹੈ ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਜਿਹੜੀ ਫੀਡਬੈਕ ਮਿਲੀ ਹੈ, ਉਸ ਤੋਂ ਗੱਲ ਸਾਫ਼ ਹੁੰਦੀ ਹੈ ਕਿ ਅੱਜ ਤੱਕ ਜਿੰਨੀਆਂ ਹੜਤਾਲਾਂ ਹੋਈਆਂ ਦੇਸ਼ ਪੱਧਰ ਦੇ ਉੱਤੇ, ਅੱਜ ਦੀ ਹੜਤਾਲ, ਇਹ ਜਿਹੜੀ 12 ਫਰਵਰੀ ਦੀ ਹੜਤਾਲ ਹੈ, ਉਹਨਾਂ ਨਾਲੋਂ ਕਿਤੇ ਵੱਡੀ ਹੋਏਗੀ। ਔਰ ਘੱਟੋ ਘੱਟ ਤਿੰਨ ਥਾਵਾਂ ਦੇ ਉੱਤੇ, ਮਲੇਰਕੋਟਲਾ, ਬਰਨਾਲਾ ਅਤੇ ਸੰਗਰੂਰ ਦੇ ਅੰਦਰ ਜਿਹੜੀ ਹੈ ਵੱਡੀਆਂ ਰੈਲੀਆਂ ਹੋਣਗੀਆਂ, ਜਿਨ੍ਹਾਂ ਦੇ ਅੰਦਰ 1 ਤੋਂ ਲੈ ਕੇ 2500 ਤੱਕ ਲੋਕ ਇਕੱਠੇ ਹੋਣਗੇ ਹੜਤਾਲ ਕਰਨ ਤੋਂ ਬਾਅਦ, ਔਰ ਹਰ ਥਾਂ ਤੇ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ। ਇਹ ਤੈਅ ਹੋਇਆ ਅੱਜ। ਦੂਜੀ ਗੱਲ, ਇਸ ਦੇ ਨਾਲ ਜਿੱਥੇ ਚਾਰ ਲੇਬਰ ਕੋਡ ਰੱਦ ਕਰਾਉਣ ਲਈ, ਮਨਰੇਗਾ ਕਾਨੂੰਨ ਨੂੰ ਬਹਾਲ ਕਰਵਾਉਣਾ ਤੇ ਉਹਦੇ ਅੰਦਰ ਦਿਹਾੜੀ ਦਾ ਵਾਧਾ, ਦਿਹਾੜੀਆਂ ਦੇ ਦਿਨਾਂ ਦਾ ਵਾਧਾ ਕਰਵਾਉਣਾ ਔਰ ਜਿਹੜਾ ਨਵਾਂ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਲਿਆਂਦੀ ਹੈ, ਉਹਨੂੰ ਰੱਦ ਕਰਵਾਉਣਾ ਸਾਡੀ ਮੰਗਾਂ ਹੈ ਮੁੱਖ। ਉਹਦੇ ਨਾਲ ਹੀ ਬਿਜਲੀ ਬਿੱਲ ਤੇ ਬੀਜ ਬਿੱਲ 2025 ਜਿਹੜੇ ਹੈ, ਉਹਨਾਂ ਨੂੰ ਵਾਪਸ ਕਰਾਉਣ ਲਈ ਵੀ ਇਹ ਹੜਤਾਲ ਕੀਤੀ ਜਾ ਰਹੀ ਹੈ। ਇਸ ਹੜਤਾਲ ਦਾ ਕਾਰਨ ਅਸੀਂ ਸਮਝਦੇ ਹਾਂ ਕਿ ਭਾਜਪਾ ਦੀ ਜਿਹੜੀ ਬੁਨਿਆਦੀ ਸਮਝ ਹੈ ਮਜ਼ਦੂਰਾਂ ਦੇ ਵਿਰੁੱਧ ਕਾਰਪੋਰੇਟ ਸੈਕਟਰ ਜਾਂ ਪੂੰਜੀਪਤੀਆਂ ਦੇ ਹੱਕ ਦੀ, ਜਿਹੜਾ ਨਾਅਰਾ ਉਹਨਾਂ ਦਾ ਕਿ ਬਿਜ਼ਨਸ ਨੂੰ ਸੁਖਾਲਾ ਕਰਨਾ, ਵਪਾਰ ਦਾ ਸੁਖਾਲਾ ਕਰਨਾ, ਤਾਂ ਕਿ ਵਪਾਰੀਆਂ ਨੂੰ, ਕਾਰਖਾਨੇਦਾਰਾਂ ਨੂੰ, ਇਜਾਰੇਦਾਰਾਂ ਨੂੰ ਆਪਣੇ ਕਾਰੋਬਾਰ ਚਲਾਉਣ ਲਈ ਕੋਈ ਔਖ ਨਾ ਹੋਵੇ। ਮਤਲਬ ਭਾਵ ਮਜ਼ਦੂਰ ਜਮਾਤ ਦੀ ਔਰ ਲੋਕਾਂ ਦੀ ਲੁੱਟ ਕਰਨੀ ਜਿਹੜੀ ਹੈ, ਉਹਨਾਂ ਲਈ ਸੁਖਾਲੀ ਕਰਨੀ ਹੈ, ਲੁੱਟ ਦੇ ਅੰਦਰ ਵਾਧਾ ਕਰਨਾ, ਅਸੀਂ ਇਸ ਨੀਤੀ ਨੂੰ ਚੱਲਣ ਨਹੀਂ ਦੇਵਾਂਗੇ। ਉਹਨਾਂ ਨੇ ਪਿਛਲੇ ਦਿਨਾਂ ਦੇ ਅੰਦਰ ਜਿਹੜੀ ਬੀਮੇ ਨੇ, ਉਹਨਾਂ ਦੇ ਅੰਦਰ ਵੀ ਵਿਦੇਸ਼ੀ ਨਿਵੇਸ਼ ਜਿਹੜਾ 100% ਖੁੱਲ੍ਹ ਦੇ ਦਿੱਤੀ ਹੈ ਔਰ ਇਸੇ ਤਰੀਕੇ ਨਾਲ ਜਿਹੜਾ ਪਰਮਾਣੂ ਬਿਜਲੀ ਬਣਾਉਣ ਦੇ ਸੰਯੰਤਰ ਜਿਹੜੇ ਹੈ, ਪਲਾਂਟ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਉਹ ਜਿਹੜੀ ਮਸ਼ੀਨਰੀ ਲੱਗੇਗੀ, ਜਿਹੜੀ ਵਿਦੇਸ਼ਾਂ 'ਚੋਂ ਆਉਂਦੀ ਹੈ ਬਹੁਤੀ ਮਸ਼ੀਨਰੀ, ਉਹ ਜੇ ਕਿਤੇ ਐਕਸੀਡੈਂਟ ਵੀ ਹੋ ਗਿਆ, ਉੱਥੇ ਕਿਤੇ ਨੁਕਸਾਨ ਹੋ ਗਿਆ, ਲੋਕਾਂ ਦਾ ਤਾਂ ਹੋਏਗਾ ਹੀ, ਲੇਕਿਨ ਉਹ ਜਿਹੜਾ ਮਾਲਕ ਹੋਣਗੇ ਵਿਦੇਸ਼ੀ ਜਾਂ ਭਾਰਤੀ ਇਜਾਰੇਦਾਰ, ਉਹਨਾਂ ਦੇ ਉੱਤੇ ਕੋਈ ਮੁਕੱਦਮਾ ਨਹੀਂ ਹੋਏਗਾ। ਜਿਹੜੇ 1984 ਦੇ ਅੰਦਰ ਭੋਪਾਲ ਦੇ ਅੰਦਰ ਗੈਸ ਕਾਂਡ ਹੋਇਆ ਸੀ, ਯੂਨੀਅਨ ਕਾਰਬਾਈਡ ਕੰਪਨੀ ਅਮਰੀਕਾ ਦੀ, ਜਿਹਦੇ ਅੰਦਰ ਹਜ਼ਾਰਾਂ ਲੋਕ ਮਰ ਗਏ ਸੀ ਤੇ ਉਹਦਾ ਪ੍ਰਭਾਵ ਅਜੇ ਤੱਕ ਵੀ ਕਾਇਮ ਹੈ। ਤਾਂ ਉਸ ਤਰ੍ਹਾਂ ਦੇ ਕਾਂਡ ਹੋਣਗੇ, ਦੁਰਘਟਨਾਵਾਂ ਹੋਣਗੀਆਂ, ਪਰ ਮਾਲਕਾਂ ਨੂੰ ਛੋਟ ਹੋਏਗੀ। ਇਹ ਮੋਦੀ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਹੈ ਨਵੇਂ ਸਮਝੌਤੇ ਦੇ ਰਾਹੀਂ। ਇਸੇ ਤਰੀਕੇ ਨਾਲ ਜਿਹੜਾ ਯੂਰਪ ਦੇ ਦੇਸ਼ਾਂ ਨਾਲ ਸਮਝੌਤਾ ਕੀਤਾ ਉਹਨਾਂ ਨੇ, ਮੰਨ ਲਓ ਇੱਥੇ ਆਪਣੇ ਬਿਸਕੁਟ ਵੇਚਣੇ ਹੈ, ਆਪਣਾ ਬਾਕੀ ਸਮਾਨ ਵੇਚਣਾ, ਜਿਹੜਾ ਹਿੰਦੁਸਤਾਨ ਦਾ ਕਿਸਾਨ ਪੈਦਾ ਕਰਦਾ, ਉਹਦੇ ਚੋਂ ਬਿਸਕੁਟ ਬਣਦੇ ਆ, ਬ੍ਰੈਡ ਬਣਦੀ ਹੈ ਜਾਂ ਬਾਕੀ ਮਾਲ ਬਣਦਾ, ਜੇ ਉਹਨਾਂ ਨੂੰ ਖੁੱਲ੍ਹ ਹੋ ਜਾਏਗੀ ਆਪਣਾ ਮਾਲ ਵੇਚਣ ਦੀ, ਜਿਹੜਾ ਇਹ 27 ਦੇਸ਼ਾਂ ਦੇ ਨਾਲ ਸਮਝੌਤਾ ਕੀਤਾ ਮੋਦੀ ਸਰਕਾਰ ਨੇ, ਜਿਹਨੂੰ ਕਿਹਾ ਮਦਰ ਆਫ ਆਲ ਡੀਲਜ਼, ਸਾਰੇ ਅੱਜ ਤੱਕ ਦੇ ਸਮਝੌਤਿਆਂ ਦੀ ਮਾਂ ਹੈ, ਐਡਾ ਵੱਡਾ ਸਮਝੌਤਾ ਹੈ, ਨਵੇਂ ਸਮਝੌਤਿਆਂ ਨੂੰ ਜਨਮ ਦੇਗੀ। ਇਹਦਾ ਕੱਲ੍ਹ ਐਸਕੇਐਮ ਨੇ ਦਿੱਲੀ ਦੇ ਅੰਦਰ ਮੀਟਿੰਗ ਕਰਕੇ ਇਹਦਾ ਵਿਰੋਧ ਕੀਤਾ ਤੇ ਇਸ ਨੂੰ ਨੰਗੇ ਕਰਨ ਦਾ ਫੈਸਲਾ ਕੀਤਾ। 12 ਤਰੀਕ ਦੀ ਹੜਤਾਲ ਉਸ ਦੀ ਵੀ ਅਸਲੀਅਤ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਲਿਆਏਗੀ।
ਅਸੀਂ ਪੰਜਾਬ ਦੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਇਸ ਹੜਤਾਲ ਵਿੱਚ ਸ਼ਾਮਲ ਹੋਣ ਲਈ, ਇਹਦਾ ਸਮਰਥਨ ਕਰਨ ਲਈ, ਇਹਦੇ ਪ੍ਰਦਰਸ਼ਨਾਂ 'ਚ ਸ਼ਾਮਲ ਹੋਣ ਦੀ ਪੰਜਾਬ ਦੀ CITU ਵੱਲੋਂ ਅਪੀਲ ਕਰਦੇ ਹਾਂ। ਪੰਜਾਬ ਦੀਆਂ ਸਾਰੀਆਂ ਟ੍ਰੇਡ ਯੂਨੀਅਨਾਂ ਨੇ 26 ਤਾਰੀਖ ਨੂੰ ਆਪਣੀ ਮੀਟਿੰਗ ਕੀਤੀ ਸੀ। ਏਟਕ ਦੇ ਪੰਜਾਬ ਦੇ ਜਨਰਲ ਸੈਕਟਰੀ ਸਾਥੀ ਧਾਰੀਵਾਲ ਜੀ, ਉਹਨਾਂ ਦੀ ਪ੍ਰਧਾਨਗੀ 'ਚ ਹੋਈ ਸੀ ਮੀਟਿੰਗ ਤੇ ਮੀਟਿੰਗ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਸਾਰੇ ਪੰਜਾਬ ਦੇ ਅੰਦਰ ਹੜਤਾਲ ਕਰਕੇ ਔਰ ਵੱਡੀਆਂ ਵੱਡੀਆਂ ਰੈਲੀਆਂ ਤੇ ਪ੍ਰਦਰਸ਼ਨ ਕੀਤੇ ਜਾਣਗੇ। ਅਸੀਂ ਸਾਂਝਾ ਹੈਂਡਬਿਲ ਵੀ ਕੱਢਿਆ ਤੇ ਆਪਣਾ ਨੋਟਿਸ ਆਪਣੀਆਂ ਸਾਰੀਆਂ ਯੂਨੀਅਨਾਂ ਨੂੰ ਥੱਲੇ ਭੇਜਿਆ। ਇਸੇ ਤਰੀਕੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹ ਵੀ ਪੰਜਾਬ ਦੇ ਅੰਦਰ ਸਾਡਾ ਸਹਿਭਾਗੀ ਹੈ, ਸਾਡਾ ਹਿੱਸੇਦਾਰ ਹੈ ਇਸ ਹੜਤਾਲ ਦੇ ਅੰਦਰ। ਉਹ ਵੀ ਸਾਡੀ ਸਾਰੀ ਥਾਵਾਂ ਤੇ ਰੈਲੀਆਂ ਦੇ ਨਾਲ ਪਾਰਟੀਸਪੇਟ ਕਰਨਗੇ, ਉਹ 'ਚ ਹਿੱਸੇਦਾਰੀ ਕਰਨਗੇ, ਭਾਗ ਲੈਣਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਟਰਾਂਸਪੋਰਟਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਵਪਾਰੀਆਂ ਨੂੰ, ਠੇਲੇ ਟਰਾਲੀਆਂ ਵਾਲਿਆਂ ਨੂੰ ਔਰ ਬਾਕੀ ਕੰਮ ਕਰਨ ਵਾਲਿਆਂ ਨੂੰ ਕਿ ਉਹ ਵੀ ਇਸ ਹੜਤਾਲ ਦੇ ਅੰਦਰ ਦੁਕਾਨਾਂ ਬੰਦ ਕਰਕੇ ਆਪਣੀ ਹਿੱਸੇਦਾਰੀ ਕਰਨ, ਕਿਉਂਕਿ ਜਿਹੜਾ ਵਿਦੇਸ਼ੀਆਂ ਤੋਂ ਆਨਲਾਈਨ ਕਾਰੋਬਾਰ ਚੱਲ ਰਿਹਾ, ਬੜੇ ਬੜੇ ਮਾਲਾਂ ਦੇ ਰਾਹੀਂ ਮਾਲ ਚੱਲ ਰਿਹਾ, ਉਹਨਾਂ ਸਾਡੀਆਂ ਕਰੋੜਾਂ ਦੁਕਾਨਾਂ ਨੂੰ ਤੇ ਦੁਕਾਨਦਾਰ ਵੀਰਾਂ ਨੂੰ, ਛੋਟੇ ਵਪਾਰੀਆਂ ਨੂੰ, ਜਿਹੜੇ ਪਰਚੂਨ ਦੇ ਵਪਾਰੀ ਹੈ, ਉਹਨਾਂ ਨੂੰ ਵਿਹਲੇ ਕਰਤਾ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਇਹ ਸਾਰੀ ਨੀਤੀ ਬਦਲਣ ਲਈ, ਬਦਲਵੀਂ ਨੀਤੀ ਦੇਣ ਲਈ ਹੜਤਾਲ ਕੀਤੀ ਜਾ ਰਹੀ ਹੈ, ਉਹ ਵੀ ਸਾਡਾ ਸਮਰਥਨ ਕਰਨ। ਅਸੀਂ ਹੈਂਡਬਿਲ ਕੱਢ ਕੇ ਦੁਕਾਨਦਾਰਾਂ ਨੂੰ, ਉਹਨਾਂ ਨੂੰ ਵੀ ਅਪੀਲ ਕਰਾਂਗੇ, ਟਰੱਕ ਯੂਨੀਅਨਾਂ 'ਚ ਵੀ ਜਾਵਾਂਗੇ ਤੇ ਬਾਕੀ ਸਾਰੇ ਅਦਾਰਿਆਂ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ। ਔਰ ਪੰਜਾਬ ਦੇ ਅੰਦਰ ਸਾਨੂੰ ਉਮੀਦ ਹੈ, ਇਹ ਖਾਲੀ ਦੇਸ਼ ਪੱਧਰ ਦੀ ਹੜਤਾਲ 'ਚ ਹਿੱਸੇਦਾਰੀ ਨਹੀਂ ਹੋਏਗੀ, ਬਲਕਿ ਪੰਜਾਬ ਦੇ ਅੰਦਰ ਇਹ ਪੰਜਾਬ ਬੰਦ ਵਰਗੀ ਹਾਲਤ ਹੋਏਗੀ। ਨਾਲ ਇਹ ਜੋੜਨਾ ਚਾਹੁੰਦੇ ਹਾਂ, ਪੰਜਾਬ ਦੀ ਸਰਕਾਰ ਨੇ ਜਿਹੜੀ ਕਹਿੰਦੀ ਤਾਂ ਅਸੀਂ BJP ਨਾਲੋਂ ਵੱਖਰੇ ਹਾਂ, ਨਰੇਗਾ ਕਾਨੂੰਨ ਦਾ ਮਤਾ ਵੀ ਫਾਰਮਲ ਪਾਸ ਕਰ ਲਿਆ ਰਸਮੀ ਤੌਰ ਤੇ, ਲੇਕਿਨ ਪੰਜਾਬ ਦੇ ਅੰਦਰ ਜਿਹੜਾ ਮਾਲਕਾਂ ਨਾਲ ਸੰਬੰਧ ਹੈ ਮਜ਼ਦੂਰਾਂ ਦੇ, ਸਨਅਤੀ ਸੰਬੰਧਾਂ ਦਾ ਕਾਨੂੰਨ ਉਹਨਾਂ ਨੇ ਬਦਲ ਕੇ ਇਸ 31, 30 ਤਾਰੀਖ ਤੋਂ ਜਿਹੜੀ ਕੱਲ੍ਹ ਗੁਜ਼ਰੀ ਹੈ, ਉਸ ਤੋਂ ਲਾਗੂ ਕਰਤਾ। ਮਤਲਬ ਜੇ ਮੋਦੀ ਨੇ ਲਾਗੂ ਕਰਨਾ, ਰੂਲਸ ਬਣਾਉਣੇ ਆ, ਇਹਨਾਂ ਨੇ ਲਾਗੂ ਵੀ ਕਰਤਾ। ਮਜ਼ਦੂਰਾਂ ਨੂੰ ਮਾਰਨ ਲਈ, ਲੁੱਟਣ ਲਈ ਇਹ ਉਸ ਤੋਂ ਵੀ ਅੱਗੇ ਹੈ। ਅਸੀਂ ਇਹ ਵੀ ਮਤਾ ਪਾਸ ਕੀਤਾ, ਜਿਹੜੇ ਟਰਾਂਸਪੋਰਟ ਦੇ, PRTC ਦੇ ਕਾਮੇ ਸੰਗਰੂਰ ਜੇਲ੍ਹ ਦੇ ਅੰਦਰ ਬੰਦ ਕੀਤੇ ਹੋਏ ਹੈ, ਇਰਾਦਾ ਕਤਲ ਦੇ ਤੇ ਹੋਰ ਸੰਗੀਨ ਜੁਰਮ ਲਾ ਕੇ, ਝੂਠੇ ਮੁਕੱਦਮੇ ਬਣਾ ਕੇ, ਸਰਕਾਰ ਨੇ ਜੋ ਵਾਅਦਾ ਕੀਤਾ ਸੀ ਟਰਾਂਸਪੋਰਟ ਮੰਤਰੀ ਨੇ ਕਿ ਅਸੀਂ ਇਹ ਮੁਕੱਦਮੇ ਵੀ ਵਾਪਸ ਕਰਾਂਗੇ, ਇਹਨਾਂ ਨੂੰ ਡਿਊਟੀਆਂ ਤੇ ਵੀ ਲਵਾਂਗੇ, ਸਰਕਾਰੀ ਬੱਸਾਂ ਵੀ ਨਵੀਆਂ ਪਾਈਆਂ ਜਾਣਗੀਆਂ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਉਹ ਇਸ ਗੱਲ ਤੋਂ ਟਾਲਾ ਵੱਟ ਰਿਹਾ ਤੇ ਚੁਸਤੀਆਂ ਚਲਾਕੀਆਂ ਕਰਦਾ।
ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸਖਤਾਈ ਨਾਲ, ਕਰੜਾਈ ਨਾਲ, ਉਹ ਆਪਣੇ ਵਾਅਦੇ ਦੇ ਉੱਤੇ ਅਮਲ ਕਰੇ, ਨਹੀਂ ਤਾਂ ਜੋ ਉਹ 3 ਤਾਰੀਖ ਨੂੰ ਯੂਨੀਅਨ ਸੱਦਾ ਦੇਵੇਗੀ, ਜੇ ਪੱਕਾ ਸੰਯੁਕਤ ਮੋਰਚਾ ਲਾਏਗੀ ਸੰਗਰੂਰ ਦੇ ਅੰਦਰ, ਸੀਆਈਟੀਯੂ ਦੀ ਸਾਰੀ ਯੂਨੀਅਨਾਂ ਪੂਰੇ ਪੰਜਾਬ ਚੋਂ ਉਸ ਮੋਰਚੇ ਦਾ ਸਮਰਥਨ ਕਰਨਗੀ, ਉਹਦੇ ਅੰਦਰ ਹਿੱਸੇਦਾਰੀ ਕਰਨਗੀ। ਦਿਨ ਵੰਡ ਵੰਡ ਕੇ ਉਸ ਧਰਨੇ ਦੇ ਅੰਦਰ ਅਸੀਂ ਭੁੱਖ ਹੜਤਾਲ ਜਾਂ ਧਰਨਾ, ਪ੍ਰੋਟੈਸਟ, ਪ੍ਰਦਰਸ਼ਨ ਜਿਹੜੇ ਰੋਜ਼ਾਨਾ ਹੋਣਗੇ, ਉਹ 'ਚ ਵੀ ਹਿੱਸੇਦਾਰੀ ਕਰਾਂਗੇ। ਔਰ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜੇਲ੍ਹਾਂ 'ਚ ਬੰਦ ਕੀਤੇ ਸਾਥੀਆਂ ਨੂੰ ਛੱਡੇ, ਉਹਨਾਂ ਨੂੰ ਡਿਊਟੀਆਂ ਤੇ ਪਾਵੇ, ਸਰਕਾਰੀ ਬੱਸਾਂ ਦਾ ਵਾਧਾ ਕਰੇ ਔਰ ਜਿਹੜੇ ਵਾਅਦੇ ਕੀਤੇ ਹੈ ਉਹਨਾਂ ਦੇ ਉੱਤੇ ਅਮਲ ਕਰੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਸਾਥੀਆਂ ਦਾ, ਪ੍ਰੈਸ ਦਾ ਵੀ ਧੰਨਵਾਦ ਕਰਦਾ। ਔਰ ਜਿਹੜਾ ਜ਼ੁਲਮ ਪੰਜਾਬ ਸਰਕਾਰ ਕਰ ਰਹੀ ਹੈ, ਚਾਹੇ ਉਹ ਪ੍ਰੈਸ ਤੇ ਕਰ ਰਹੀ ਹੈ, ਚਾਹੇ ਆਮ ਲੋਕਾਂ ਤੇ ਕਰ ਰਹੀ ਹੈ, ਚਾਹੇ ਲੋਕਾਂ ਨੂੰ ਫੜ ਫੜ ਕੇ ਝੂਠੇ ਪੁਲਿਸ ਮੁਕਾਬਲੇ ਕਹਿ ਕੇ ਮਾਰ ਰਹੀ ਹੈ, ਉਹ ਅਮਨ ਕਾਨੂੰਨ ਨੂੰ ਬਹਾਲ ਕਰੇ, ਇਹ ਗੁੰਡਾਗਰਦੀ ਰਾਜ ਕਰਨਾ ਬੰਦ ਕਰੇ। ਪੰਜਾਬ ਦੇ ਅੰਦਰ ਰੋਜ਼ ਬੰਦੇ ਮਾਰੇ ਜਾ ਰਹੇ ਹੈ, ਗੋਲੀਆਂ ਮਾਰ ਰਹੇ ਹੈ, ਕਿਤੇ ਦੁਕਾਨਦਾਰ ਮਾਰ ਰਿਹਾ, ਕਿਤੇ ਬਾਕੀ ਲੋਕ ਮਾਰੇ ਜਾ ਰਹੇ ਹੈ, ਤੇ ਪੰਜਾਬ ਸਰਕਾਰ ਤਮਾਸ਼ਾ ਦੇਖ ਰਹੀ ਹੈ। ਸਗੋਂ ਉਲਟ ਕਹਿੰਦੀ ਹੈ ਕਿ ਬਾਕੀ ਸੂਬਿਆਂ ਨਾਲੋਂ ਚੰਗਾ। ਤੇ ਮਤਲਬ ਇਹ ਕਿਹੜੀ ਕੁਆਲੀਫਿਕੇਸ਼ਨ ਹੋਈ ਕਿ ਬਾਕੀ ਸੂਬਿਆਂ ਨਾਲੋਂ ਚੰਗਾ? ਪੰਜਾਬ ਦਾ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਨਾ ਨਸ਼ਾ ਘਟਿਆ, ਨਾ ਕਰਪਸ਼ਨ ਘਟੀ ਹੈ, ਨਾ ਰੇਤਾ ਬਜਰੀ ਦੀ ਭ੍ਰਿਸ਼ਟਾਚਾਰ ਘਟਿਆ ਤੇ ਨਾ ਅਮਨ ਕਾਨੂੰਨ ਸੁਧਰਿਆ, ਨਾ ਰੋਜ਼ਗਾਰ ਮਿਲਿਆ, ਨਾ ਮਹਿੰਗਾਈ ਘਟੀ ਹੈ। ਇਹ ਸਾਰੇ ਕੰਮ ਵੱਧਦੇ ਜਾ ਰਹੇ ਹੈ। ਅਸੀਂ ਜੇ ਇਹ ਰਾਹ ਤੇ ਨਾ ਪਏ, ਇਹ ਸਰਕਾਰ ਨੂੰ ਵੀ ਸਿੱਧੇ ਰਾਹ ਤੇ ਪਾਵਾਂਗੇ ਤੇ ਇਹਨੂੰ ਖੇਤ ਚੋਂ ਜਿਵੇਂ ਝੋਟਾ ਕੱਢੀਦਾ ਦਬਿਲ ਕੇ, ਐਦਾਂ ਹੀ 27 ਦੇ ਅੰਦਰ ਇਹਨੂੰ ਦਬਿਲ ਕੇ ਪੰਜਾਬ ਚੋਂ ਬਾਹਰ ਕੱਢਾਂਗੇ। ਔਰ ਜਿਹੜੇ ਧਾੜਵੀ ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟ ਰਹੇ ਹੈ, ਉਹਨਾਂ ਦਾ ਵੀ ਮੂੰਹ ਕਾਲਾ ਕਰਕੇ ਵਾਪਸ ਤੋਰਾਂਗੇ। ਇਹ ਮੈਂ ਕਹਿਣਾ ਚਾਹੁੰਦਾ ਸੀਟੂ ਵੱਲੋਂ।